ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਜਿੱਦਾਂ ਤੁਸੀਂ ਦੱਸਿਆ ਕਿ ਮੈਂ ਹੱਲਾਸ਼ੇਰੀ ਦੇਣ ਵਾਸਤੇ ਆਇਆ, ਇਹ ਹੱਲਾਸ਼ੇਰੀ ਸ਼ੇਰਾਂ ਨੂੰ ਕਾਹਦੀ ਦੇਣੀ ਹੁੰਦੀ ਹੈ? ਜਿਨ੍ਹਾਂ ਨੇ ਹੱਲਾ ਮਾਰ ਲਿਆ ਉਹਨਾਂ ਨੂੰ, ਤੇ ਉਹ ਸ਼ੇਰ ਹੀ ਹੁੰਦੇ ਨੇ। ਮੈਂ ਸਿਰਫ ਤੇ ਸਿਰਫ ਇਹਨਾਂ ਨੂੰ ਨਮਨ ਕਰਨ ਆਇਆ, ਸਜਦਾ ਕਰਨ ਆਇਆ ਆਪਣੇ ਵੀਰਾਂ ਨੂੰ ਕਿ ਤੁਸੀਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਇਸੇ ਤਰ੍ਹਾਂ ਹਮੇਸ਼ਾ ਇੱਜ਼ਤ ਰੱਖੀ ਹੈ, ਰੱਖਦੇ ਆਏ ਹੋ। ਕਦੇ ਪੰਜਾਬੀ ਮੁਸੀਬਤ 'ਚ ਫਸਿਆ ਆਪਣੇ ਆਪ ਨੂੰ ਇਕੱਲਾ ਮਹਿਸੂਸ ਨਹੀਂ ਕਰਦਾ। ਉਹਨੂੰ ਦੂਰੋਂ ਕੋਈ ਜਦੋਂ ਕੋਈ ਦਸਤਾਰ ਦਿਸ ਪੈਂਦੀ ਆ ਨਾ, ਤੇ ਉਹ ਬੰਦਾ ਖੂਹ 'ਚ ਡਿੱਗਾ ਵੀ ਸਮਝਦਾ ਵੀ ਹੁਣ ਮੈਂ ਬਚ ਗਿਆ। ਸੋ ਅਸੀਂ ਪੂਰੀ ਦੁਨੀਆ ਦੇ ਵਿੱਚ ਇੱਕ ਮਿਸਾਲ ਹਾਂ। ਔਰ ਮੈਂ ਯੰਗ ਬੱਚਿਆਂ ਲਈ ਦੱਸਣਾ ਚਾਹੁੰਦਾ, ਸਾਨੂੰ ਸਾਰੀ ਕਮਿਊਨਿਟੀ ਨੂੰ ਪਤਾ ਹੀ ਹੈ ਕਿ ਨਿਸ਼ਾਨ ਸਾਹਿਬ ਹੁੰਦਾ ਹੀ ਇਸ ਕਰਕੇ ਸੀ, ਇਹਦੀ ਪ੍ਰਥਾ ਹੀ ਤਾਂ ਚੱਲੀ ਸੀ ਕਿ ਦੁਨੀਆ ਦੇ ਵਿੱਚ, ਕਿਉਂਕਿ ਉਦੋਂ ਪੱਧਰਾ ਬਹੁਤ ਹੁੰਦਾ ਸੀ, ਹੁਣ ਤੇ ਮੰਜ਼ਿਲਾਂ ਬਣ ਗਈਆਂ ਬਹੁਤ ਵੱਡੀਆਂ, ਕਿਲੋਮੀਟਰਾਂ ਤੋਂ, ਮੀਲਾਂ ਤੋਂ ਨਿਸ਼ਾਨ ਸਾਹਿਬ ਦੇ ਦਰਸ਼ਨ ਹੋ ਜਾਂਦੇ ਹੁੰਦੇ ਸੀ। ਕੋਈ ਬੰਦਾ ਦੁਨੀਆ 'ਚ ਕਿਤੇ ਫਸਿਆ ਹੁੰਦਾ ਸੀ, ਕਿਸੇ ਮੁਸੀਬਤ 'ਚ ਸੀ, ਕਿਸੇ ਲੋੜ 'ਚ ਸੀ, ਉਹਨੂੰ ਜਦੋਂ ਨਿਸ਼ਾਨ ਸਾਹਿਬ ਦਿਸ ਪੈਂਦਾ ਸੀ, ਉਹਨੂੰ ਲੱਗਦਾ ਸੀ ਵੀ ਉਹ ਮੇਰੇ ਗੁਰੂ ਦਾ ਘਰ ਹੈ, ਮੇਰੇ ਮਾਲਕ ਦਾ ਘਰ ਹੈ, ਮੈਂ ਉੱਥੇ ਪਹੁੰਚ ਗਿਆ ਤੇ ਮੇਰੀ ਹਰ ਲੋੜ ਪੂਰੀ ਹੋ ਜਾਣੀ ਹੈ। ਤੇ ਇਹ ਜੋ ਅਸੀਂ ਸਿਰਾਂ ਤੇ ਦਸਤਾਰਾਂ ਬੰਨ੍ਹੀਆਂ, ਨਿਸ਼ਾਨ ਸਾਹਿਬ ਦਾ ਹੀ ਹਿੱਸਾ ਹੈ। ਜਦੋਂ ਦਸਤਾਰ ਦਿਸ ਪੈਂਦੀ ਹੈ ਤੇ ਲੱਗਦਾ ਵੀ ਸਾਡਾ ਕੋਈ ਆਪਣਾ ਆ ਗਿਆ। ਦਸਤਾਰ ਮੈਂ ਇਹੀ ਬਾਰ-ਬਾਰ ਤਾਂ ਕਹਿ ਰਿਹਾ ਕਿ ਦਸਤਾਰ ਕੱਲੀ ਸਾਡੀ ਇੱਕ ਕਮਿਊਨਿਟੀ ਦੀ ਨਹੀਂ ਹੈ, ਪੰਜਾਬ ਦੀ ਦਸਤਾਰ ਹੈ ਪੂਰੇ ਦੀ। ਔਰ ਪਿੱਛੇ ਜਿਹੇ ਮੇਰੀ ਇੱਕ ਗੱਲ ਬੜੀ ਵਾਇਰਲ ਹੋ ਗਈ ਸੀ, ਮੈਨੂੰ ਕਿਸੇ ਨੇ ਪੁੱਛਿਆ ਸੀ ਪੰਜਾਬ ਕਿਵੇਂ ਲਿਖੀਦਾ? ਮੈਂ ਕਿਹਾ ਪੱਪੇ ਦੇ ਉੱਤੇ ਜਿਹੜੀ ਟਿੱਪੀ ਪੈਂਦੀ ਨਾ, ਸਮਝੋ ਪੱਪੇ ਨੇ ਪੱਗ ਬੰਨ੍ਹ ਲਈ। ਤੇ ਜੱਜੇ ਦੇ ਨਾਲ ਜਦੋਂ ਕੰਨਾ ਪੈਂਦਾ, ਸਮਝੋ ਉਹਨੇ ਸ਼ਸਤਰ ਹੱਥ 'ਚ ਫੜ ਲਿਆ। ਤੇ ਅੱਗੇ ਬੱਬਾ ਫਿਰ ਸਾਰੀ ਬਹਾਰਾਂ 'ਚ ਆ ਖਲਕਤ ਸਾਰੀ। ਸੋ ਇਹ ਉਹ ਸਾਡੀ ਦਸਤਾਰ ਹੈ, ਇਹਨੇ ਪੂਰੀ ਦੁਨੀਆ ਦੇ ਵਿੱਚ ਨਾਮ ਰੌਸ਼ਨ ਕੀਤਾ ਹੈ। ਤੇ ਮੁਸੀਬਤ ਤਾਂ ਕਿਤੇ ਵੀ ਆ ਜਾਂਦੀ ਹੈ। ਜਦੋਂ ਸਾਡੇ ਇੱਥੇ ਆ ਗਈ ਮੁਸੀਬਤ, ਤੇ ਲੋਕ ਪਹਿਲੇ ਮੁਸੀਬਤ ਨਾਲ ਦੋ ਚਾਰ ਦਿਨ ਇਕੱਲੇ ਜੂਝਦੇ ਰਹੇ, ਕਿਉਂਕਿ ਪਾਣੀ ਰਾਹ ਨਹੀਂ ਸੀ ਦੇ ਰਿਹਾ। ਉਦੋਂ ਬਾਅਦ ਤਾਂ ਫਿਰ ਸਾਡੀ ਕਮਿਊਨਿਟੀ ਨੇ ਹੱਥਾਂ ਤੇ ਚੁੱਕ ਲਿਆ ਉਹਨਾਂ ਨੂੰ, ਕਿਸੇ ਨੂੰ ਕੋਈ ਦਿੱਕਤ ਆਉਣ ਨਹੀਂ ਦਿੱਤੀ। ਲੋਕਾਂ ਕੋਲ ਰਾਸ਼ਨ ਪਾਣੀ ਵੀ ਵਾਧੂ ਕਰਤਾ, ਮਾਲ ਡੰਗਰ ਲਈ ਜੋ ਪੱਠਾ ਦੱਥਾ ਸੀ ਉਹ ਵੀ ਵਾਧੂ ਕਰਤਾ। ਤੇ ਜੋ ਜੋ ਲੋੜਾਂ ਸੀ, ਦਵਾਈਆਂ, ਕੋਈ ਲੇਡੀਜ਼ ਨੂੰ ਸਮਾਨ ਚਾਹੀਦਾ, ਕੋਈ ਬੰਦਿਆਂ ਨੂੰ ਚਾਹੀਦਾ, ਜੋ ਜੋ ਬੱਚਿਆਂ ਨੂੰ, ਇੱਥੋਂ ਤੱਕ ਕਿ ਕਾਪੀਆਂ ਕਿਤਾਬਾਂ ਤੱਕ ਦੀ ਸੇਵਾ ਵੀ ਹੋਈ। ਪਰ ਮੈਂ ਹਮੇਸ਼ਾ ਆਪਣੇ ਇੰਟਰਵਿਊ 'ਚ ਕਹਿੰਦਾ ਰਿਹਾ ਕਿ ਅਸਲੀ ਜ਼ਰੂਰਤ ਪੈਣੀ ਹੈ ਬਾਅਦ ਦੇ ਵਿੱਚ, ਜਦੋਂ ਹੜ੍ਹ ਨਿਕਲ ਗਏ, ਲੋਕ ਬਾਹਰ ਨਿਕਲਣੇ ਸ਼ੁਰੂ ਹੋ ਗਏ, ਉਹ ਸੇਵਾ ਜਿਹੜੀ ਬੜੀ ਔਖੀ ਸੀ। ਖੇਤਾਂ ਦੇ ਵਿੱਚ 6-6 ਫੁੱਟ, 7-7 ਫੁੱਟ ਰੇਤ ਇਕੱਠੀ ਹੋ ਗਈ, ਸਿਲਟ ਆ ਗਈ, ਜਿਹਨੂੰ ਕਹਿੰਦੇ ਦਰਿਆਈ ਮਿੱਟੀ ਆ ਕੇ ਜੰਮ ਗਈ ਉੱਥੇ।
ਫਿਰ ਉਸ ਤੋਂ ਬਾਅਦ ਉਹ ਖੇਤ ਨੂੰ ਵੱਤਰ ਕਰਨ ਨੂੰ ਹੀ ਲੋਕਾਂ ਨੂੰ ਲੱਗਦਾ ਸੀ ਵੀ ਪਤਾ ਨਹੀਂ 2-2, 3-3 ਸਾਲ ਲੱਗ ਜਾਣੇ ਆ। ਪਰ ਸਦਕੇ ਜਾਈਏ ਸਾਡੇ ਪੰਜਾਬੀ ਸ਼ੇਰਾਂ ਦੇ, ਵੀਰਾਂ ਦੇ, ਜਿਨ੍ਹਾਂ ਨੇ ਹਿੰਮਤ ਮਾਰੀ ਤੇ ਉਹ ਐਦਾਂ ਕਰਤੇ ਨੇ ਰੜੇ ਐਨ ਵਾਹ ਵਾਹ ਕੇ ਵਾਹਣ ਐਡੇ ਸੋਹਣੇ ਕਰਤੇ ਵੀ ਲੱਗਦਾ ਹੀ ਨਹੀਂ ਕਦੇ ਇੱਥੇ ਕਦੇ ਕੋਈ ਮੁਸੀਬਤ ਵੀ ਆਈ ਸੀ। ਸੋ ਅੱਜ ਜਿਹੜੇ ਮੌਕੇ ਤੇ ਅਸੀਂ ਇਕੱਠੇ ਹੋਏ ਹਾਂ, ਇਹ ਦੁਬਈ ਤੋਂ ਸਪੈਸ਼ਲ ਸੰਗਤ ਚੱਲ ਕੇ ਆਈ ਹੈ, ਜਿਹੜੀ ਟਰਾਂਸਪੋਰਟ ਕਮਿਊਨਿਟੀ ਹੈ ਦੁਬਈ ਦੀ। ਔਰ ਕਾਰ ਫੇਅਰ ਸਾਡੇ ਸੁਰਗਵਾਸੀ ਬਾਸੀ ਸਾਹਿਬ ਹੋਣਾਂ ਦਾ ਪੂਰਾ ਇੱਕ ਪਰਿਵਾਰ ਨਾਲ ਜੁੜਿਆ ਹੋਇਆ। ਔਰ ਜਿੰਨੀ ਵੀ ਸਾਡੀ ਉੱਥੇ ਡਰਾਈਵਰ ਕਮਿਊਨਿਟੀ ਹੈ ਦੁਬਈ ਦੀ, ਇਹ ਸਾਰਿਆਂ ਨੇ ਰਲ ਕੇ ਇੱਕ ਹੰਭਲਾ ਮਾਰਿਆ। ਇੱਥੇ ਆ ਕੇ ਮੈਨੂੰ ਲੱਗਦਾ ਆਪਾਂ ਕੋਈ 2000 ਪਿੰਡਾਂ ਦਾ ਟੀਚਾ ਮਿੱਥਿਆ ਸੀ, ਸ਼ਾਇਦ ਉਸ ਤੋਂ ਜ਼ਿਆਦਾ।
ਹਾਂ, 2-2.5 ਹਜ਼ਾਰ ਏਕੜ।
2-2.5 ਹਜ਼ਾਰ ਏਕੜ, ਇਹ ਪਿੰਡ ਕਹਿ ਰਹੇ ਆ, 2-2.5 ਹਜ਼ਾਰ ਏਕੜ ਦਾ ਟੀਚਾ ਮਿੱਥਿਆ ਸੀ। ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਮੀਨ ਹੈ ਉਹਨੂੰ ਵੱਤਰ ਕੀਤਾ ਜਾਏਗਾ ਔਰ ਲੋਕਾਂ ਨੂੰ ਖਾਦ, ਬੀਜ ਔਰ ਡੀਜ਼ਲ, ਜਿਹਦੀ ਜੋ ਰਿਕੁਆਇਰਮੈਂਟ ਹੈ, ਉਹ ਇਹ ਕਮਿਊਨਿਟੀ ਦੇ ਰਹੀ ਹੈ। ਔਰ ਇੱਥੇ ਗੁਰੂ ਸਾਹਿਬ ਗੁਰੂ ਨਾਨਕ ਦੇ ਚਰਨਾਂ ਦੇ ਵਿੱਚੋਂ, ਮੇਰੇ ਮਾਲਕ ਦੇ ਘਰ ਚੋਂ ਜਦੋਂ ਇਸ ਚੀਜ਼ ਦਾ ਆਸ਼ੀਰਵਾਦ ਲੈ ਕੇ ਕੋਈ ਕੰਮ ਸ਼ੁਰੂ ਹੁੰਦਾ ਹੈ, ਕਿਉਂਕਿ ਸੇਵਾ ਸ਼ੁਰੂ ਹੀ ਮੇਰੇ ਮਾਲਕ ਨੇ ਕੀਤੀ ਸੀ। ਇਹਨਾਂ ਨੇ ਸ਼ਾਇਦ ਦੁਨੀਆ ਨੂੰ ਸੇਵਾ ਦਾ ਦਸਤੂਰ ਦੱਸਿਆ ਸੀ ਕੀ ਹੁੰਦਾ ਹੈ।
ਅੱਜ ਬੜੀ ਅਪਾਰ ਕਿਰਪਾ ਹੈ, ਜੋ ਮਹਾਰਾਜ ਨੇ ਬਾਣੀ 'ਚ ਲਿਖਿਆ, "ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ।" ਇਹ ਜਦੋਂ ਸੇਵਾ ਦਾ ਹੁਕਮ ਹੁੰਦਾ ਹੈ ਨਾ, ਮਹਾਰਾਜ ਆਪ ਹੀ ਵਸ ਜਾਂਦੇ ਨੇ ਅੰਦਰ, ਤੇ ਉਦੋਂ ਸੇਵਾ ਫਿਰ ਗੁਰੂ ਨਾਨਕ ਸਾਹਿਬ ਆਪ ਹੀ ਉਹਨਾਂ ਦੇ ਵੱਸ 'ਚ ਤੇ ਆਪ ਹੀ ਕਰਾ ਲੈਂਦੇ ਨੇ। ਜਿਸ ਤਰ੍ਹਾਂ ਹੁਣ ਦੁਬਈ ਟਰਾਂਸਪੋਰਟ ਤੇ ਕਾਰ ਫੇਅਰ ਤੇ ਉਹਨਾਂ ਨੇ ਜਿਸ ਤਰ੍ਹਾਂ ਮਿਹਰ ਕੀਤੀ, ਉਹ ਕਹਿੰਦੇ ਨੇ, "ਆਪਣਾ ਕੀਆ ਕਛੂ ਨਾ ਹੋਏ, ਜਿਸ ਸੋ ਪ੍ਰਾਣੀ ਲੋਚੈ ਕੋਇ।" ਆਪਣਾ ਕੀਤਾ ਨਹੀਂ ਹੁੰਦਾ, ਲੇਕਿਨ ਉਹ ਪਰਮਾਤਮਾ ਆਪ ਹੀ ਵਸ ਜਾਂਦਾ ਹੈ। ਤੇ ਫਿਰ ਜਦੋਂ ਆਪ ਵਸ ਜਾਂਦਾ ਨਾ, ਤੇ ਫਿਰ ਉਹ ਗੁਰੂ ਨਾਨਕ ਸਾਹਿਬ ਦੀ ਜੋਤ ਅੰਦਰ ਹੀ ਆ ਜਾਂਦੀ ਹੈ। ਜੇ ਅੱਜ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਸੀ ਨਾਮ ਜਪੋ ਤੇ ਵੰਡ ਕੇ ਛਕੋ ਤੇ ਕਿਰਤ ਕਰੋ ਦਾ ਜਿਹੜਾ ਨਾਅਰਾ ਗੁਰੂ ਨਾਨਕ ਸਾਹਿਬ ਨੇ ਲਾਇਆ ਸੀ, ਅੱਜ ਉਹ ਬੜੀ ਅਪਾਰ ਕਿਰਪਾ ਹੈ ਜੋ ਉੱਥੋਂ ਦੀਆਂ ਸੇਵਾ ਕਰ ਰਹੀਆਂ ਨੇ।
ਪੀੜਤ ਕਿਸਾਨ ਨੇ,
ਦਾਸ ਭਾਈ ਨਿਰਮਲ ਸਿੰਘ ਜੀ ਨੇ, ਜਿਨ੍ਹਾਂ ਨੇ 70 ਲੱਖ ਦੀ ਸੇਵਾ ਤੇ ਟਰੈਕਟਰ ਭੇਜੇ ਏਡੇ ਵੱਡੇ ਵੱਡੇ ਕਿ ਜਿਹੜੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ, ਦਾਸ ਸਾਰੀ ਉਹਨਾਂ ਦੀ ਟੀਮ ਦਾ, ਆਪਣੇ ਜਿਹੜੇ ਦੁਬਈ ਦੇ ਜਿਹੜੇ ਆਪਣੇ ਟਰੱਕ ਭਾਈਚਾਰੇ ਦੇ ਵਿੱਚ, ਡਰਾਈਵਰ ਭਾਈਚਾਰੇ ਦੇ ਵਿੱਚ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਅਸੀਂ ਫਲੱਡਸ ਦੇ ਵਿੱਚ ਹਲਕਾ ਦੇ ਵਿੱਚ, ਹੋਰਨਾਂ ਹਲਕਿਆਂ ਦੇ ਵਿੱਚ ਵੀ